ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius Study Hub ਚੈਨਲ ਦੇ ਉੱਪਰ। ਸੋ ਪੰਜਾਬ ਸਰਕਾਰ ਵੱਲੋਂ ਸਰਕਾਰੀ ਸਕੂਲਾਂ ਨੂੰ ਤੇ ਬਾਕੀ ਸਕੂਲਾਂ ਨੂੰ ਲੈ ਕੇ ਇੱਕ ਅਪਡੇਟ ਆਈ ਹੈ ਕਿ ਹੜ੍ਹਾਂ ਦੀ ਸਥਿਤੀ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਵੱਲੋਂ ਜੋ ਫੈਸਲਾ ਲਿਆ ਗਿਆ ਕਿ ਸਕੂਲ ਆ ਜਿਹੜੇ ਹੁਣ ਤਿੰਨ ਸਤੰਬਰ ਤੱਕ ਬੰਦ ਰਹਿਣਗੇ। ਸੋ ਇਸ ਨੂੰ ਆਪਾਂ ਡਿਟੇਲ ਵਿੱਚ ਦੇਖਦੇ ਹਾਂ। ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ ਨੂੰ ਧਿਆਨ ਵਿੱਚ ਰੱਖਦੇ ਹੋਏ ਸੂਬੇ ਦੇ ਸਾਰੇ ਸਰਕਾਰੀ, ਏਡਡ, ਮਾਨਤਾ ਪ੍ਰਾਪਤ ਅਤੇ ਪ੍ਰਾਈਵੇਟ ਸਕੂਲਾਂ ਵਿੱਚ ਮਿਤੀ ਤਿੰਨ ਸਤੰਬਰ ਦੋ ਹਜ਼ਾਰ ਪੱਚੀ ਤੱਕ ਛੁੱਟੀਆਂ ਕੀਤੀਆਂ ਜਾਂਦੀਆਂ ਹਨ। ਮਾਪਿਆਂ ਅਤੇ ਵਿਦਿਆਰਥੀਆਂ ਨੂੰ ਬੇਨਤੀ ਹੈ ਕਿ ਸੁਰੱਖਿਆ ਨੂੰ ਪਹਿਲ ਦੇਣ ਤੇ ਪ੍ਰਸ਼ਾਸਨ ਵੱਲੋਂ ਦਿੱਤੀਆਂ ਹਦਾਇਤਾਂ ਦੀ ਪਾਲਣਾ ਕਰਨ। ਸੋ ਪਹਿਲਾਂ ਵੀ ਮੈਂ ਵੀਡੀਓ ਵਿੱਚ ਇਹੀ ਗੱਲ ਕੀਤੀ ਸੀ ਕਿ ਜਿੰਨਾ ਚਿਰ ਅਫੀਸ਼ੀਅਲ ਨਹੀਂ ਆਉਂਦਾ, ਓਨਾ ਚਿਰ ਆਪਾਂ ਕੁਛ ਵੀ ਨਹੀਂ ਕਹਿ ਸਕਦੇ, ਪਰ ਹੁਣ ਇਹ ਜਿਹੜੀਆਂ ਛੁੱਟੀਆਂ ਬੱਚਿਆਂ ਨੂੰ ਤਿੰਨ ਸਤੰਬਰ ਤੱਕ ਰਹਿਣਗੀਆਂ। ਸੋ ਅਸੀਂ ਆਸ ਕਰਦੇ ਹਾਂ ਕਿ ਪੰਜਾਬ ਦੀ ਜਿਹੜੀ ਸਥਿਤੀ ਹੈ ਜਲਦੀ ਠੀਕ ਹੋ ਜੇ, ਕਿਉਂਕਿ ਆਪਾਂ ਕਦੇ ਵੀ ਇਹ ਛੁੱਟੀਆਂ ਨੂੰ ਇੱਕ ਖੁਸ਼ੀ ਦੇ ਤੌਰ 'ਤੇ ਨਹੀਂ ਲੈ ਸਕਦੇ ਜਾਂ ਆਪਾਂ ਇਹ ਨਹੀਂ ਕਹਿ ਸਕਦੇ ਕਿ ਬੱਚਿਆਂ ਦੇ ਵੀ ਭਵਿੱਖ ਦਾ ਇੱਕ ਮਸਲਾ ਹੈ। ਬਾਕੀ ਹੜ੍ਹਾਂ ਦੀ ਸਥਿਤੀ ਹੈ, ਸਾਰੇ ਆਪਾਂ ਅਰਦਾਸ ਕਰੀਏ ਕਿ ਪੰਜਾਬ ਦੀ ਸਥਿਤੀ ਆ ਜਿਹੜੀ ਉਹ ਠੀਕ ਹੋ ਜੇ, ਪਹਿਲਾਂ ਵਾਂਗ ਹੋ ਜੇ, ਕਿਉਂਕਿ ਬਹੁਤ ਸਾਰਾ ਜਿਹੜਾ ਸਾਡਾ ਜ਼ਮੀਨੀ ਹਿੱਸਾ ਹੈ, ਘਰਾਂ ਦੇ ਹਿੱਸੇ ਹੈ, ਬਹੁਤ ਖਰਾਬ ਹੋ ਗਏ ਆ, ਬਹੁਤ ਲੋਕ ਬੇਘਰ ਹੋ ਗਏ ਆ। ਸੋ ਅਜਿਹੀਆਂ ਛੁੱਟੀਆਂ ਨਾ ਹੀ ਸਾਨੂੰ ਹੋਣ ਬੱਚਿਆਂ ਨੂੰ, ਕਿਉਂਕਿ ਬੱਚਿਆਂ ਦੇ ਵੀ ਭਵਿੱਖ ਦਾ ਮਸਲਾ। ਤਾਂ ਆਪਾਂ ਇਹੀ ਅਰਦਾਸ ਕਰੀਏ ਕਿ ਪਰਮਾਤਮਾ ਵਾਹਿਗੁਰੂ ਆਪਣੇ ਉੱਪਰ ਮਿਹਰ ਭਰਿਆ ਹੱਥ ਰੱਖੇ ਅਤੇ ਪੰਜਾਬ ਦੀ ਸਥਿਤੀ ਹੈ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਪਹਿਲਾਂ ਵਾਂਗ ਹੋ ਜੇ ਅਤੇ ਮੁੜ ਸਕੂਲ ਲੱਗਣ ਅਤੇ ਸਾਰੇ ਲੋਕ ਆਪਣੇ ਘਰਾਂ ਦੇ ਵਿੱਚ ਵਸਣ ਰਸਣ। ਸੋ ਇਹ ਸੀ ਅਪਡੇਟ ਜੋ ਤੁਹਾਡੇ ਨਾਲ ਸਾਂਝੀ ਕਰਨੀ ਜ਼ਰੂਰੀ ਸੀ, ਪਰ ਆਪਾਂ ਅਰਦਾਸ ਸਾਰੇ ਇਹੀ ਕਰੀਏ ਕਿ ਆਪਣੇ ਜਿਹੜੇ ਪਹਿਲਾਂ ਵਾਲੇ ਹਾਲਾਤ ਹੋ ਜਾਣ ਅਤੇ ਸਾਰੇ ਪਰਿਵਾਰਾਂ ਉੱਪਰ ਮਿਹਰ ਭਰਿਆ ਹੱਥ ਰਵੇ। ਧੰਨਵਾਦ ਜੀ।